ਦੋਸਤੋ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਪਿਛਲਾ ਟ੍ਰੈਕ ਰਿਕਾਰਡ ਕਿ ਜਦ ਵੀ ਮੈਂ ਕੋਈ ਆਪਣੀ ਗੱਲ ਕਹਿਣਾ ਚਾਹੁੰਨਾ ਤਾਂ ਸਪੀਕਰ ਸਾਹਿਬ ਮੈਨੂੰ ਸਮਾਂ ਦੇਣ ਤੋਂ ਇਨਕਾਰ ਹੀ ਹੋ ਜਾਂਦੇ ਨੇ ਅੱਜ ਬੜੇ ਦੁੱਖ ਦੀ ਗੱਲ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਇੱਕ ਬੜੀ ਪਵਿੱਤਰ ਸਦਨ ਦੇ ਵਿੱਚ ਬਹਿਸ ਸ਼ੁਰੂ ਹੋਈ ਬਿਲ ਇੰਟਰੋਡਿਊਸ ਹੋਇਆ ਉਹਦੇ ਪਹਿਲਾ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਪੂਰਾ ਜੋ ਵਾਪਰਿਆ ਪਿਛਲੇ 10 ਸਾਲਾਂ 'ਚ ਉਹਦਾ ਵੇਰਵਾ ਦਿੱਤਾ ਉਪਰੰਤ ਹਰਪਾਲ ਚਿਮਾ ਨੂੰ ਸਮਾਂ ਦਿੱਤਾ ਹਰਪਾਲ ਚਿਮਾ ਨੇ ਇਸ ਬਿੱਲ ਦੇ ਮੁਤਲਕ ਇੱਕ ਸ਼ਬਦ ਨਹੀਂ ਬੋਲਿਆ ਤੁਸੀਂ ਉਹਦੀ ਜਿਹੜੀ ਸਪੀਚ ਆ ਤਕਰੀਰ ਆ ਵਿਧਾਨ ਸਭਾ ਦੇ ਔਰ ਲਾਈਵ ਚੈਨਲਾਂ ਚੋਂ ਤੁਸੀਂ ਕੱਢ ਸਕਦੇ ਹੋ ਉਹਨੇ ਕੋਈ ਸੁਝਾਓ ਨਹੀਂ ਦਿੱਤਾ ਆਫਟਰ ਆਲ ਵਿੱਤ ਮੰਤਰੀ ਆ ਕਿ ਇਹ ਬਿੱਲ ਵਿੱਚ ਅਸੀਂ ਫਲਾਨੀ ਚੀਜ਼ ਕਰਾਂਗੇ ਤੇ ਫਲਾਨੇ ਮਜਰਮਾ ਨੂੰ ਐਵੇਂ ਸਜ਼ਾ ਮਿਲੇਗੀ ਔਰ ਇਹ ਬਿੱਲ ਬੜਾ ਇੱਕ ਅੱਛਾ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਵਾਉਣ ਵਾਲਾ ਬਿੱਲ ਹੈ ਕੋਈ ਗੱਲ ਨਹੀਂ ਕੀਤੀ ਉਹਨੇ ਸਿੱਧਾ ਖੈਰੇ ਤੇ ਹਮਲਾ ਕੀਤਾ ਇੱਕ ਪੁਰਾਣਾ 1986 ਦੀ ਕੋਈ ਰਿਪੋਰਟ ਨਕੋਦਰ ਫਾਇਰਿੰਗ ਦੀ ਕੱਢ ਲਈ ਔਰ ਸਦਨ ਦੇ ਵਿੱਚ ਸਰਾਸਰ ਝੂਠ ਕਿ ਖੈਰਾ ਸਾਹਿਬ ਦੇ ਪਿਤਾ ਜੀ ਉਸ ਵਕਤ ਕੈਬਨਿਟ ਸੀਗੇ ਸੀਗੇ ਕੈਪਟਨ ਅਮਰਿੰਦਰ ਸਿੰਘ ਵੀ ਐਗਰੀਕਲਚਰ ਮਿਨਿਸਟਰ ਸੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀ ਔਰ ਤੁਸੀਂ ਸਾਰੇ ਜਾਣਦੇ ਹੋ ਕਿ 7 ਮਹੀਨੇ ਤੋਂ ਬਾਅਦ ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੇ ਅੰਦਰ ਦਰਬਾਰ ਸਾਹਿਬ ਦੇ ਪੁਲਿਸ ਭੇਜਤੀ ਉਹਦਾ ਨਾਮ ਆ ਗਿਆ ਸੀ ਬਲੈਕ ਥੰਡਰ ਉਸੇ ਦਿਨ ਮੇਰੇ ਪਿਤਾ ਜੀ ਨੇ ਤੇ ਕੈਪਟਨ ਬਰਿੰਦਰ ਸਿੰਘ ਨੇ ਕੈਬਨਟ ਤੋਂ ਅਸਤੀਫਾ ਦਿੱਤਾ ਸੀ ਅਖੇ ਜੀ ਤੁਹਾਡੇ ਪਿੰਡ ਦਾ ਇੱਕ ਮੁੰਡਾ ਸ਼ਹੀਦ ਹੋਇਆ ਸੀ ਗੋਆ ਸੀਗਾ ਬਲਤੇਰ ਸਿੰਘ ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਆ ਤੁਸੀਂ ਜੀ ਉੱਥੇ ਉਹਨਾਂ ਦੀ ਯਾਦਗਾਰੀ ਗੇਟ ਬਣਾਉਣ ਤੇ ਰੋਕਦੇ ਸਰਾਸੱਚ ਟੋਟਲੀ ਕਿਸੇ ਨੇ ਥੱਲੋਂ ਉੱਥੇ ਉਹਨਾਂ ਦਾ ਜਵਾਨਤ ਜਬਤ ਵਿਭਾਗ ਹੈਗਾ ਬੈਠਾ ਉਹ ਉਹਨਾਂ ਨੂੰ ਝੂਟ ਪੋਲੀ ਜਾਂਦਾ ਸਦਨ ਵਿੱਚ ਅੱਜ ਕੀ ਟੁਕ ਬਣਦੀ ਸੀ ਕਿ ਖੈਰਾ ਦੇ ਪਿਤਾ ਜੀ ਜਿਹੜੇ ਅੱਜ ਦੁਨੀਆਂ 'ਚ ਨਹੀਂਗੇ ਉਹਨਾਂ ਬਾਰੇ ਲੈ ਕੇ ਮੇਰੇ ਤੇ ਹਮਲਾ ਕੀਤਾ ਔਰ ਫੇ ਮੈਨੂੰ ਜਵਾਬ ਨਹੀਂ ਦੇਣ ਦਿੰਦੇ ਸਪੀਕਰ ਸਾਹਿਬ ਖੈਰ ਮੈਂ ਚੰਗਾ ਮੂੰਹ ਤੋੜ ਜਵਾਬ ਦਿੱਤਾ ਅਸਲ 'ਚ ਚੀਮੇ ਨੂੰ ਦੋਖਿਆ ਅੰਦਰੋਂ ਕਹਿ ਰਿਹਾ ਸੀਗਾ ਕਿ ਤੁਸੀਂ ਬਾਹਰ ਕਿਹਾ ਜੀ ਕਿ ਇਹ ਇਹਦੇ ਇੱਕ ਫੇਲਡ ਵਕੀਲ ਸੀ ਉਹ ਤਾਂ ਮੈਂ ਕਿਹਾ ਕੀ ਹਵਾ ਤੇਰੇ ਕੋਲ ਕੋਈ ਬਰੀਫ ਨਹੀਂ ਸੀ ਦਿੜਵੇ ਕਿ ਸੰਗੂਰ ਵਿੱਚ ਤੇਰੇ ਕੋਲ ਕੰਮ ਨਹੀਂ ਸੀਗਾ ਚਲੋ ਤੁਸੀਂ ਆ ਕੇ ਬਣਗੇ ਕੋਈ ਇਤਰਾਜ਼ ਨਿਗਾ ਔਰ ਇੱਕ ਅੰਦਰ ਮੈਂ ਗੱਲ ਹੋਰ ਕਹੀ ਆ ਤੁਹਾਨੂੰ ਫੇਰ ਰਿਪੀਟ ਕਰਨਾ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ 2015 'ਚ ਇਸੇ ਵਿਧਾਨ ਸਭਾ ਦੇ ਦਫ਼ਤਰ ਦੇ ਅੰਦਰ ਸਾਡੇ ਸਰਦਾਰ ਸਾਹਿਬ ਸੈਕਟਰੀ ਸੀ ਮਰ ਗਏ ਨੇ ਵਿਚਾਰੇ ਉਹਨਾਂ ਦਾ ਨਾਮ ਭੁੱਲ ਗਿਆ ਮੈਂ ਜਦੋਂ ਮੈਂ ਇਹ ਫੈਸਲਾ ਕੀਤਾ ਕਿ ਅ ਅਸੀਂ 2015 ਜਦੋਂ ਬਾਬਲ ਕਲਾਂ ਦੀ ਗੋਲੀ ਚੱਲੀ ਨਾ ਜੀ ਮੈਂ ਇਹਨਾਂ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਅਨਾਉਂਸ ਕੀਤਾ ਕਿ ਮੈਂ ਜਾਣਾ ਉੱਥੇ ਤੇ ਆਪਾਂ ਸਾਰਿਆਂ ਨੂੰ ਚੱਲਣਾ ਚਾਹੀਦਾ ਹਰਪਾਲ ਚੀਮੇ ਨੇ ਵਿਰੋਧ ਕੀਤਾ ਇੱਕ ਦੋ ਹੋਰ ਨੇ ਵਿਰੋਧ ਕੀਤਾ ਉਹਨਾਂ ਦੇ ਨਾਮ ਬਾਅਦ ਚ ਦੱਸੂਗਾ ਇਹ ਕਹਿੰਦਾ ਜੀ ਸਾਡੀ ਤਾਂ ਕੇਜਰੀਵਾਲ ਦੀ ਪਾਰਟੀ ਸੈਕੂਲਰ ਆ ਇਹ ਤਾਂ ਧਰਮ ਦੀ ਗੱਲ ਹੈ ਮੈਂ ਕਿਹਾ ਧਰਮ ਦੀ ਗੱਲ ਨਹੀਂ ਗਈ ਉਹਦੇ ਦੋ ਸਿੱਖ ਨੌਜਵਾਨ ਗੋਲੀ ਨਾਲ ਮਾਰੇ ਗਏ ਨੇ ਇਹ ਬੰਦਾ ਮੈਨੂੰ ਰੋਕਦਾ ਸੀਗਾ ਤੇ ਅੱਜ ਇਹ ਉੱਥੇ ਹੋ ਗਏ ਦੂਜਾ ਅਗਲੀ ਗੱਲ ਇਹ ਬਿੱਲ ਬਿਲਕੁਲ ਰਿਡੰਡੈਂਟ ਹੈ ਇਹਦਾ ਕੋਈ ਭੁਵਿੱਖ ਨਹੀਂਗਾ ਉਹਦਾ ਕਾਰਨ ਹੈ ਕਿ ਪਹਿਲੀ ਗੱਲ ਤਾਂ 3.5 ਸਾਲ ਇਹਨਾਂ ਨੇ ਜ਼ਾਇਆ ਕੀਤੇ ਜਿਹੜੇ ਵੱਡੇ ਚਲਾਨ ਸੀ ਬਰਗਾੜੀ ਔਰ ਬੁਰਜ ਜਵਾਹਰ ਸਿੰਘ ਵਾਰੇ ਬੇਦਬੀ ਦੇ ਇਹਨਾਂ ਦੀ ਸਰਕਾਰ 3.5 ਸਾਲ ਵਿੱਚ ਚਲਾਨ ਹੀ ਨਹੀਂ ਪੇਸ਼ ਕਰ ਸਕੀ ਸਾਰੇ ਜਿਹੜੇ ਗੁਨਾਹਗਾਰ ਨੇ ਚਾਹੋ ਐਫ ਆਈ ਆਰ 130 2015 ਦੀ ਬਾਜਾਖਾਨਾ ਕਾਇ ਹੋ ਐ ਫਾ ਬਰਗਾੜੀ ਵਾਲੇ 67 ਨੰਬਰ ਐਫ ਆਰ 2015 ਦੀ 117 ਬਰਗਾੜੀ ਵਾਲੀ ਤੇ ਇੱਕ ਬੁਰਜ ਜਵਾਰ ਸਿੰਘ ਵਾਲੀ 2015 ਦੀ ਇਹ ਇਹਨਾਂ ਇਹਨਾਂ ਦੇ ਵਿੱਚ ਕਿਸੇ ਗੁਨਾਹਗਾਰ ਨੂੰ ਇਹ ਸਜ਼ਾ ਨਹੀਂ ਦਿਵਾ ਸਕੇ ਬਹੁਤੇ ਚਲਾਨ ਜਿਹੜੇ ਸੀਗੇ ਉਹ ਪੇਸ਼ ਨਹੀਂ ਕਰ ਸਕੇ ਬਹੁਤੀਆਂ ਟ੍ਰਾਇਲਾਂ ਗੁਨਾਹਗਾਰਾਂ ਨੇ ਫਰੀਦਕੋਟ ਤੋਂ ਚੱਕ ਕੇ ਤੇ ਚੰਡੀਗੜ੍ਹ ਟਰਾਂਸਫਰ ਕਰਾ ਲੀਆਂ ਬਹੁਤੀਆਂ ਟ੍ਰਾਇਲਾਂ ਰੁਕੀਆਂ ਹੋਈਆਂ ਨੇ ਔਰ ਭਗਵੰਤ ਮਾਨ ਵਜੋਂ ਹੋਮ ਮਿਨਿਸਟਰ ਡੇਰਾ ਸੱਚਾ ਸੌਦਾ ਦੇ ਸਾਥ ਦੇ ਖਿਲਾਫ 2 ਸਾਲ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਸੀ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਇਹਨੇ ਦਬਾ ਕੇ ਰੱਖੀ ਔਰ ਇਹ ਬਿਲ ਇਹ ਕੋਈ ਕੈਪਟਨ ਅਮਰਿੰਦਰ ਸਿੰਘ ਦਾ ਅਲੱਗ ਬਿਲ ਨਹੀਂਗਾ 2018 ਦਾ ਕੈਪਟਨ ਅਮਰਿੰਦਰ ਸਿੰਘ ਦਾ ਬਿਲ ਸੀਗਾ ਜਿਨ੍ਹਾਂ ਨੇ ਆਈਪੀਸੀ ਦੀਆਂ ਧਾਰਾਵਾਂ ਨੂੰ ਅਮੈਂਡ ਕਰਕੇ ਤੇ ਕਿਹਾ ਸੀਗਾ ਕਿ ਅਸੀਂ 10 ਸਾਲ ਜਿਹੜੀ ਸਜ਼ਾ ਪ੍ਰਪੋਜ਼ ਕਰਦੇ ਹਾਂ ਸ਼ਾਹਦ ਉਮਰ ਕੈਦ ਕਰਦੇ ਬਿਲਕੁਲ ਉਹੀ ਬਿਲ ਔਰ ਹੁਣੇ ਬੀਐਨਐਸ ਦੀਆਂ ਧਾਰਾਵਾਂ ਨੂੰ ਅਮੈਂਡ ਕਰ ਰਹੇ ਨੇ ਜਿਹੜਾ ਕਿ ਕੌਂਟਰਡਿਕਸ਼ਨ ਹੈ ਸੈਂਟਰਲ ਲਾਅ ਨਾਲ ਜਿਵੇਂ ਅਮਰਿੰਦਰ ਸਿੰਘ ਦਾ ਬਿੱਲ ਉੱਥੇ ਪਿਆ ਰਹਿ ਗਿਆ ਰਾਸ਼ਟਰਪਤੀ ਦੇ ਕੋਲ ਅੱਜ ਤੱਕ ਪ੍ਰਵਾਨਗੀ ਨਹੀਂ ਮਿਲੀ ਧੂੜ ਪੈ ਰਹੀ ਆ ਐਨ ਬਿੱਲ ਐਸਾ ਹਸ਼ਰ ਹੋਵੇਗਾ ਇਹ ਸਿਰਫ ਲੋਕ ਦਿਖਾਵਾ ਵਾ ਇਹਨਾਂ ਦੀ ਕੋਈ ਆਸਥਾ ਨਹੀਂ ਗਈ ਭਗਵੰਤ ਮਾਨ ਦੇ ਟੋਪੀ ਪਾਉਂਦਾ ਸਿਰ ਤੇ ਇਹਦੀ ਕੋਈ ਆਸਥਾ ਨਹੀਂ ਹੈ ਔਰ ਇਹ ਸ਼ਰਾਬ ਪੀ ਕੇ ਜਦੋਂ ਬਰਗਾੜੀ ਦਾ ਭੋਗ ਪਿਆ ਸੀਗਾ ਮੈਂ ਉੱਥੇ ਹਾਜ਼ਰ ਸੀ ਸੁਚਾ ਸਿੰਘ ਛੋਟੇਪੁਰ ਉੱਤੇ ਸੀਗੇ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸਹਿਤੇਸਕੜ ਸਾਹਿਬ ਦੇ ਭਾਈ ਮਨਜੀਤ ਸਿੰਘ ਨੇ ਰੋਕਿਆ ਇਸ ਬੰਦੇ ਨੇ दारू ਪੀਤੀ ਇਹਨੂੰ ਸਟੇਜ ਤੋਂ ਲਾਇਆ ਜਾਵੇ ਇਹਨਾਂ ਦੀ ਕੋਈ ਆਸਥਾ ਨਹੀਂ ਕੇਜਰੀਵਾਲ ਦੀ ਕੋਈ ਆਸਥਾ ਨਹੀਂ ਕੇਜਰੀਵਾਲ ਦਾ ਆਪਣਾ ਐਮਐਲਏ ਨਰੇਸ਼ যাদਬ ਪੋਤਾ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ 2 ਸਾਲਾਂ ਨੂੰ ਸਜ਼ਾ ਹੋਈ ਆ ਇਹਨਾਂ ਦੀ ਕਿਸੇ ਧਰਮ ਵਿੱਚ ਕੋਈ ਆਸਥਾ ਨਹੀਂ ਗਈ ਇਹ ਸਿਰਫ ਲੋਕਾਂ ਨੂੰ ਅੱਖੀ ਘੱਟਾ ਪਾਉਣ ਵਾਸਤੇ ਸਾਢੇ 3 ਸਾਲ ਬਾਅਦ ਉੱਠ ਕੇ ਆ ਗਏ ਨੇ ਔਰ ਅਗਲੀ ਗੱਲ ਲਾਸਟ ਇਹ ਕਾਨੂੰਨ ਮੈਂ ਅੰਦਰ ਵੀ ਕਿਹਾ ਬੰਦ ਇਹ ਕਾਨੂੰਨ ਰੈਟਰੋਸਪੈਕਟ ਇਫੈਕਟ ਨਾਲ ਨਹੀਂ ਲਾਗੂ ਕੀਤਾ ਜਾ ਸਕਦਾ ਅਗਰ ਇਹ ਮੰਨ ਲਓ ਬਣ ਵੀ ਜਾਂਦਾ ਜਿਹੜਾ ਕਿ ਬਣਨਾ ਹੀ ਨਹੀਂਗਾ ਅਗਰ ਬਣ ਵੀ ਜਾਂਦਾ ਇਹ ਜਿਹੜੇ ਹੁਣ ਗੁਨਾਹਗਾਰ ਇਹਨੇ ਬੇਅਤਪੀਆਂ ਵਿੱਚ ਤੇ ਬਾਈਬਲ ਕਾ ਗੋਲੀकांड ਵਿੱਚ ਇਹ ਉਹਨਾਂ ਦੇ ਲਾਗੂ ਨਹੀਂ ਹੋਏਗਾ ਬਿਕੋਜ਼ ਕ੍ਰਿਮੀਨਲ ਲਾ ਪ੍ਰੋਸੀਜਰ ਸੇਜ਼ ਐਨੀ ਨਿਊ ਲਾ ਇਨ ਕੋ ਚੇਂजेस ਇਨ ਦਾ ਕ੍ਰਿਮੀਨਲ ਲਾ ਵਿਲ ਨਾਟ ਬੀ ਅਲਾਉਡ ਟੂ ਯੂ نو ਟ੍ਰਾਈ ਪੀਪਲ ਇਨ ਦਾ 올ਡ ਕੇਸਸ ਰੈਟਰੋਸਪੈਕਟਿਵ ਇਫੈਕਟ ਨਾਲ ਨਹੀਂ ਕੀਤਾ ਜਾ ਸਕਦਾ ਸੋ ਕੁੱਲ ਮਿਲਾ ਕੇ ਅੱਜ ਵੈਸੇ ਜਿਹੜੀ ਆ ਇਹ ਗੁਰੂ ਗ੍ਰੰਥ ਸਾਹਿਬ ਤੇ ਨਹੀਂ ਹੋ ਰਹੀ ਇਹ ਤੂੰ ਤੂੰ ਮੈਂ ਮੈਂ ਬਦਲਾਖੋਰੀ ਫੇਰੇ ਨੇ ਉਹ ਕਹਿੰਦਾ ਬਾਜਵੇਂ ਨੇ ਉਹ ਕਹਿੰਦਾ ਇਹ ਤੋਂ ਵੱਧ ਕੁਛ ਨਹੀਂਗਾ ਪਰ ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਦਾ ਇਨਸਾਫ ਹੋਣਾ ਚਾਹੀਦਾ ਮਗਰ ਲੀਆਂ ਸਰਕਾਰਾਂ ਨੇ ਨਹੀਂ ਕੀਤਾ ਉਹਨਾਂ ਨੂੰ ਸਜ਼ਾ ਮਿਲਗੀ ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਅਵਸ਼ਿਅ ਮਿਲੇਗੀ ਇਹ ਮੇਰਾ ਮੇਰੀ ਧਾਰਨਾ ਤੇ ਮੇਰਾ ਮੰਨਣਾ ਵਾ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਹੀਂ ਨਹੀਂ 86 ਦਾ ਮੈਂ 86 ਦੀ ਗੱਲ ਸੁਣਾਤੀ ਨਾ ਜੀ ਇਹ 86 ਦੇ ਵਿੱਚ ਜਿਹੜਾ ਨਕਉਦਰ ਫਾਇਰਿੰਗ ਗੱਲ ਇੱਕ ਮਿੰਟ ਜੀ ਪਹਿਲੀ ਗੱਲ ਤਾਂ ਸਪੀਕਰ ਕਹਿ ਰਿਹਾ ਵਾ ਬਾਜਵਾ ਨੂੰ ਟੋਕ ਰਿਹਾ ਵਾ ਕਿ ਤੁਸੀਂ ਬਿੱਲ ਤੇ ਗੱਲ ਕਰੋ ਤੇ 86 ਦੇ ਇਨਸੀਡੈਂਟ ਜਿਹਦੇ ਚ ਇੱਕ ਬਕਾਇਦਾ ਐਕਸ਼ਨ ਟੇਕਨ ਰਿਪੋਰਟ ਬਣੀ ਆ ਜਿਹਦੇ ਸਾਡਾ ਕੋਈ ਲੈਣਾ ਦੇਣਾ ਨਹੀਂ ਸੀਗਾ ਉਹ ਕੱਢ ਕੇ ਪਰਸਨਲ ਅਟੈਕ ਕੀਤਾ ਤਾਈਓ ਮੈਂ ਤੁਹਾਡੇ ਕੋਲ ਗੈਲਰੀ ਜਾਇਆ ਕਿਉਂਕਿ ਉੱਥੇ ਦਾ ਅੰਦਰ ਮੈਨੂੰ ਬੋਲਣ ਨਹੀਂ ਦਿੰਦੇ ਜਵਾਬ ਨਹੀਂ ਦਿੰਦੇ ਰਹਿਣੇ ਚਾਹੁੰਦੇ ਔਰ ਜੋ ਵੀ ਉਹਨੇ ਚੀਮੇ ਨੇ ਇਫੈਕਟ ਗਣਾਏ ਨੇ ਉਹ ਸਰਾਸਰ ਝੂਠੇ ਬੇਮੁਰੀਅਤ 100% ਫਾਲਸ ਹੈ ਨੇ ਮੈਂ ਉਹੀ ਕਹਿਣਾ ਚਾਹੁੰਦਾ ਨਾ ਜੀ ਕਿ ਪਹਿਲੀ ਗੱਲ ਤਾਂ ਬਾਜਵਾ ਸਾਹਿਬ ਨੇ ਉਹਦੇ ਚ ਹਾਈਲਾਈਟ ਕਰਤਾ ਕਿ ਇਹ ਕਹ ਰਹੇ ਨੇ ਕਿ ਸਾਰੇ ਗ੍ਰੰਥਾਂ ਦੀ ਪੋਥੀਆਂ ਦੀ ਅਸੀਂ ਜਿਹੜੀ ਕੋਈ ਬੇਅਦਬੀ ਕਰੇਗਾ ਸਜ਼ਾ ਦੇਾਂਗੇ ਗੁਰੂ ਗ੍ਰੰਥ ਸਾਹਿਬ ਜੀ ਇੱਕ ਜਾਗਦੀ ਜੋਤ ਆ ਇਹ ਫੋਰਸ ਹੀ ਇਜ਼ ਅ ਲਿਵਿੰਗ ਗੁਰੂ ਇਟ ਕੈਨ ਨਾਟ ਬੀ ਇਕਵੇਟਡ ਵਿਦ ਜਿਹੜੀ ਧਾਰਮਿਕ ਗ੍ਰੰਥ ਦੂਸਰੇ ਡੇਰੇਆਣਿਆਂ ਨੇ ਲਿਖੇ ਨੇ ਉਹਨਾਂ ਨਾਲ ਇਕਵੇਟ ਨਹੀਂ ਕੀਤਾ ਜਾ ਸਕਦਾ ਪਹਿਲਾ ਫਲੌਟ ਇਹੀ ਆ ਦੂਸਰਾ ਮੈਂ ਤੁਹਾਨੂੰ ਫਲੋਅ ਦੱਸਦਾ ਕਿ ਰੀਟਰੋਸਪੈਕਟਿਵ ਇਫੈਕਟ ਵਿੱਚ ਤੁਸੀਂ ਕ੍ਰਿਮੀਨਲ ਲਾਅ ਲਾਗੂ ਹੀ ਨਹੀਂ ਕਰ ਸਕਦੇ ਤੇ ਫਿਰ ਐਡੀ ਵੱਡੀ ਸੈਸ਼ਨ ਬੁਲਾ ਕੇ ਐਡੀ ਬਹਿਸ ਕਰਕੇ ਫਾਇਦਾ ਕੀ ਜੇ ਤੁਸੀਂ 2015 ਦੇ ਗੁਨਾਹਗਾਰਾਂ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਹੀ ਨਹੀਂ ਦੇ ਸਕਦੇ